ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Exam Plus Education ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਹਾਂ ਮਨਦੀਪ ਸਿੰਘ ਤੇ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਗੱਲ ਕਰਾਂਗੇ ਭਾਰਤ ਦੇ ਨਾਚ ਅਤੇ ਤਿਉਹਾਰ ਬਾਰੇ, ਠੀਕ ਹੈ, Dance and festival of India. ਗਲਾ ਖਰਾਬ ਹੋਣ ਕਰਕੇ, ਜ਼ੁਕਾਮ ਲੱਗਣ ਕਰਕੇ ਆਵਾਜ਼ 'ਚ ਥੋੜੀ ਜਿਹੀ ਤਬਦੀਲੀ ਹੈ, ਇਸ ਕਰਕੇ ਮੈਨੇਜ ਕਰ ਲਿਓ ਬਈ ਅੱਜ, ਠੀਕ ਹੈ। ਤੇ ਆਪਾਂ ਬਾਹਲੀ ਦੇਰੀ ਨਾ ਕਰਦੇ ਹੋਏ ਆਪਾਂ ਚੱਲਦੇ ਹਾਂ ਆਪਣੇ ਪਹਿਲੇ ਕੁਐਸਚਨ ਤੇ। ਪਹਿਲਾ ਕੁਐਸਚਨ ਹੈ ਜੀ, ਜਿਹੜਾ ਸਤਰੀਆ ਨਾਚ ਪਰੰਪਰਾ ਹੈ ਕਿਸ ਭਾਰਤੀ ਰਾਜ ਨਾਲ ਸੰਬੰਧਿਤ ਹੈ? ਠੀਕ ਹੈ, ਜਿਹੜਾ ਸਤਰੀਆ ਡਾਂਸ ਹੈ ਉਹ ਕਿਹੜੇ ਸਟੇਟ ਨੂੰ ਬਿਲੋਂਗ ਕਰਦਾ ਹੈ? ਤਾਂ ਸਤਰੀਆ ਕਰਦਾ ਜੀ ਅਸਮ ਨੂੰ, ਠੀਕ ਹੈ, ਆਪਸ਼ਨ ਨੰਬਰ ਬੀ ਅਸਮ। ਇਹ ਅਸਮ ਦਾ ਇੱਕ ਕਲਾਸੀਕਲ ਨਾਚ ਹੈ। ਪੰਦਰਵੀਂ ਸਦੀ ਵਿੱਚ ਸ੍ਰੀਮੰਤ ਸ਼ੰਕਰਦੇਵ ਦੁਆਰਾ ਪੇਸ਼ ਕੀਤਾ ਗਿਆ ਸੀ ਤੇ ਵੈਸ਼ਨੋ ਮੱਠ, ਠੀਕ ਹੈ, ਵਿੱਚ ਉਤਪੰਨ ਹੋਇਆ ਸੀ। ਤੇ ਇਹ ਕਿੱਥੇ ਉਤਪੰਨ ਹੋਇਆ ਸੀ ਵੀ? ਵੈਸ਼ਨੋ ਮੱਠ ਦੇ ਵਿੱਚ। ਤੇ ਇਹਨੂੰ ਕਿੰਨਵੀਂ ਸਦੀ ਦੇ ਵਿੱਚ ਪੇਸ਼ ਕੀਤਾ ਗਿਆ ਸੀ? ਪੰਦਰਵੀਂ ਸਦੀ ਦੇ ਵਿੱਚ। ਕਿਹਨੇ ਕੀਤਾ ਸੀ? ਸ਼੍ਰੀਮੰਤ ਸ਼ੰਕਰ ਦੇਵ ਜੀ ਦੁਆਰਾ। ਤੇ ਸਤਰੀਆ ਡਾਂਸ ਹੈਗਾ ਅਸਮ ਦਾ। ਅੱਗੇ ਹੈਗਾ ਜੀ ਦੂਜਾ ਕੁਐਸਚਨ, ਜਿਹੜਾ ਬਗੋਰੀਆ ਨਾਚ ਹੈ ਜਾਂ ਬਗੋਰੀਆ ਡਾਂਸ ਹੈ ਉਹ ਕਿਸ ਤਿਉਹਾਰ ਨਾਲ ਸੰਬੰਧਿਤ ਹੈ? ਠੀਕ ਹੈ, Bhagoria dance is performed during which festival? ਕਿਹੜੇ ਤਿਉਹਾਰ ਤੇ ਜਿਹੜਾ ਬਗੋਰੀਆ ਡਾਂਸ ਕੀਤਾ ਜਾਂਦਾ ਹੈ? ਤਾਂ ਉਹ ਕੀਤਾ ਜਾਂਦਾ ਜੀ ਹੋਲੀ ਤੇ, ਠੀਕ ਹੈ, ਆਪਸ਼ਨ ਨੰਬਰ ਬੀ। ਤੇ ਬਗੋਰੀਆ ਜਿਹੜਾ ਮੱਧ ਪ੍ਰਦੇਸ਼ ਦਾ ਇੱਕ ਆਦੀਵਾਸੀ ਨਾਚ ਹੈ, ਤਾਂ ਤੁਸੀਂ ਇਮੇਜ ਦੇ ਵਿੱਚ ਦੇਖ ਸਕਦੇ ਹੋ। ਤੇ ਇਹ ਭੀਲ ਅਤੇ ਭਿਲਾਲਾ ਕਬੀਲਿਆਂ ਦੁਆਰਾ ਹੋਲੀ ਤੋਂ ਪਹਿਲਾਂ ਕੀਤਾ ਜਾਂਦਾ। ਕਿਹੜੀ ਜਾਤੀ ਉਹ ਕਰਦੀ ਹੈ? ਟ੍ਰਾਈਬਲ ਲੋਕ ਕਰਦੇ ਨੇ। ਭੀਲ ਜਾਤੀ ਦੇ ਜਿਹੜੇ ਲੋਕ ਨੇ ਉਹ ਬਗੋਰੀਆ ਡਾਂਸ ਕਰਦੇ ਨੇ। ਕਦੋਂ? ਹੋਲੀ ਫੈਸਟੀਵਲ ਤੇ। ਤੇ ਮੱਧ ਪ੍ਰਦੇਸ਼ ਦਾ ਵੀ ਇੱਕ ਆਦੀਵਾਸੀ ਨਾਚ ਹੈ। ਅੱਗੇ ਕੁਐਸਚਨ ਹੈਗਾ ਕਿਹੜਾ ਲੋਕ ਨਾਚ ਕਰਨਾਟਕ ਦਾ ਮੂਲ ਹੈ ਅਤੇ ਅਦਾਕਾਰੀ ਜਾਂ ਕਹਾਣੀ ਸੁਣਾਉਣ ਲਈ ਜਾਣਿਆ ਜਾਂਦਾ ਹੈ? ਇਹਦੇ ਵਿੱਚ ਕੀ ਹੁੰਦਾ ਵੀ ਇਹ ਕਰਨਾਟਕ ਦਾ ਕੋਈ ਤਿਉਹਾਰ ਹੈ ਜਿਹਦੇ ਵਿੱਚ ਅਦਾਕਾਰੀ ਜਾਂ ਕਹਾਣੀ ਸੁਣਾਉਣ ਨਾਲ ਸੰਬੰਧਿਤ ਹੈ ਇਹ, ਤਾਂ ਉਹ ਹੈ ਯਕਸ਼ਗਾਨ, ਆਪਸ਼ਨ ਨੰਬਰ ਸੀ। ਯਕਸ਼ਗਾਨ ਕਰਨਾਟਕ ਦਾ ਨਾਚ ਹੈ। ਇਹ ਰਮਾਇਣ ਅਤੇ ਮਹਾਭਾਰਤ ਦੀਆਂ ਕਹਾਣੀਆਂ ਨੂੰ ਡਾਂਸ, ਸੰਗੀਤ ਅਤੇ ਡਾਇਲੋਗ ਰਾਹੀਂ ਦਰਸਾਉਂਦਾ ਹੈ। ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਦਰਸਾਉਂਦਾ ਵੀ? ਜਾਂ ਤਾਂ ਰਮਾਇਣ, ਮਹਾਭਾਰਤ 'ਚ ਦੀਆਂ ਕਹਾਣੀਆਂ ਨੂੰ ਡਾਂਸ, ਸੰਗੀਤ ਅਤੇ ਡਾਇਲੋਗ ਰਾਹੀਂ ਦਰਸਾਉਂਦਾ। ਕਿੱਥੋਂ ਦਾ ਇਹ? ਕਰਨਾਟਕ ਦਾ ਯਕਸ਼ਗਾਨ। ਅੱਗੇ ਹੈਗਾ ਜੀ, ਉੜੀਸਾ ਦੇ ਮੰਦਰਾਂ ਵਿੱਚ ਰਵਾਇਤੀ ਤੌਰ ਤੇ ਕਿਹੜਾ ਕਲਾਸੀਕਲ ਨਾਚ ਕੀਤਾ ਜਾਂਦਾ ਹੈ? ਇਹ ਪੁੱਛਿਆ ਗਿਆ ਉੜੀਸਾ ਦਾ, ਤਾਂ ਉੱਥੇ ਕਿਹੜਾ ਕੀਤਾ ਜਾਂਦਾ? ਉੜੀਸੀ, ਠੀਕ ਹੈ। ਉੜੀਸੀ ਜਿਹੜਾ ਡਾਂਸ ਹੈ ਉਹ ਕਿੱਥੇ ਕੀਤਾ ਜਾਂਦਾ? ਉੜੀਸਾ ਦੇ ਵਿੱਚ। ਉੜੀਸੀ ਨਾਚ ਜਗਨਨਾਥ ਪੁਰੀ ਜਿਹੜਾ ਮੰਦਿਰ ਹੈ ਉਹਦੇ ਨਾਲ ਜੁੜਿਆ ਹੋਇਆ। ਇਹ ਤ੍ਰਿਭੰਗੀ ਮੰਦਰਾ ਜਿਹੜਾ ਮੁਦਰਾ ਹੈ, ਠੀਕ ਹੈ, ਇੱਕ ਇਹਦੇ ਵਿੱਚ ਆ ਮੁਦਰਾ ਹੁੰਦੀ ਹੈ ਡਾਂਸ ਦੀ ਤੇ ਉਹਦੇ ਨਾਲ ਸੰਬੰਧਿਤ, ਠੀਕ ਹੈ ਜੀ। ਤੇ ਇਹ ਹੈਗਾ ਉੜੀਸਾ ਦਾ ਉੜੀਸੀ ਡਾਂਸ। ਅੱਗੇ ਹੈਗਾ ਕੁਐਸਚਨ, ਅਸਾਮ ਵਿੱਚ ਬਵੀ ਸਾਗੂ ਤਿਉਹਾਰ ਨਾਲ ਰਵਾਇਤੀ ਤੌਰ ਤੇ ਕਿਹੜਾ ਲੋਕ ਨਾਚ ਜੁੜਿਆ ਹੋਇਆ? ਇੱਕ ਉੱਥੇ ਆ ਤਿਉਹਾਰ ਮਨਾਇਆ ਜਾਂਦਾ ਬਵੀ ਬਾਵੀ ਸਾਗੂ ਤਿਉਹਾਰ, ਠੀਕ ਆ, ਉਹਦੇ ਨਾਲ ਕਿਹੜਾ ਲੋਕ ਨਾਚ ਜੁੜਿਆ ਹੋਇਆ? ਤਾਂ ਉਹ ਹੈਗਾ ਜੀ ਬੱਗੂ ਰੰਬਾ, ਬੱਗੂ ਰੰਬਾ, ਆਪਸ਼ਨ ਨੰਬਰ ਡੀ। ਬੱਗੂ ਰੰਬਾ ਜਿਹੜਾ ਇਹ ਤਿਉਹਾਰ ਹੈ, ਇਹ ਅਸਮ ਦੇ ਨਾਲ ਜੁੜਿਆ ਹੋਇਆ। ਕਿਹਦੇ ਨਾਲ? ਬਾਗੂ ਸਾਗੂ ਤਿਉਹਾਰ, ਬਾਬੀ ਸਾਗੂ ਤਿਉਹਾਰ ਨਾਲ, ਠੀਕ ਹੈ। ਜਿਹੜੀ ਉੱਥੋਂ ਦੀ ਬੋਡੋ ਜਨਜਾਤੀ ਹੈ ਅਸਮ ਦੀ, ਉਹ ਇਸ ਇਹਨੂੰ ਜਿਹੜਾ ਆਪਣਾ ਤਿਉਹਾਰ ਹੈ ਇਹਦੇ ਨਾਲ ਜੁੜਿਆ ਹੋਇਆ ਤੇ ਇਹ ਮਨਾਉਂਦੇ ਨੇ ਇਹ ਲੋਕ ਬੋਡੋ ਜਨਜਾਤੀ ਦੇ, ਠੀਕ ਹੈ। ਹੱਥਾਂ ਦੀਆਂ ਹਰਕਤਾਂ ਕਾਰਨ ਇਸ ਨੂੰ ਬਟਰਫਲਾਈ ਡਾਂਸ ਵੀ ਕਿਹਾ ਜਾਂਦਾ। ਆਹ ਦੇਖ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ, ਇਹਨੂੰ ਬਟਰਫਲਾਈ ਡਾਂਸ ਵੀ ਕਿਹਾ ਜਾਂਦਾ ਕਿਹਨੂੰ? ਬੱਗੂ ਰੁੰਬਾ ਨੂੰ, ਠੀਕ ਹੈ ਜੀ। ਤੇ ਇਹ ਕਿਹੜੇ ਤਿਉਹਾਰ ਨਾਲ ਉਹਦੇ ਨਾਲ ਜੁੜਿਆ ਹੋਇਆ? ਬੱਗੂ ਰੁੰਬਾ ਨਾਲ। ਅੱਗੇ ਹੈਗਾ ਜੀ, ਗਰਬਾ ਨਾਚ ਕਿਸ ਤਿਉਹਾਰ ਨਾਲ ਸੰਬੰਧਿਤ ਹੈ? ਤੇ ਗਰਬਾ ਹੈਗਾ ਜੀ ਨਵਰਾਤਰੀ ਨਾਲ, ਆਪਸ਼ਨ ਨੰਬਰ ਬੀ। ਤੇ ਗਰਬਾ ਹੈਗਾ ਕਿੱਥੋਂ ਦਾ? ਗੁਜਰਾਤ ਦਾ। ਇਹ ਗਰਬਾ ਗੁਜਰਾਤ ਦਾ ਲੋਕ ਨਾਚ ਹੈ। ਇਹ ਨਵਰਾਤਰੀ ਦੌਰਾਨ ਦੇਵੀ ਦੁਰਗਾ ਦੀ ਪੂਜਾ ਲਈ ਗਰਬੋ ਯਾਨੀ ਕਿ ਮਿੱਟੀ ਦੇ ਦੀਵੇ ਦੇ ਆਲੇ ਦੁਆਲੇ ਕੀਤਾ ਜਾਂਦਾ ਬਈ। ਆਹ ਤੁਸੀਂ ਇੱਥੇ ਇਮੇਜ ਦੇ ਵਿੱਚ ਦੇਖ ਸਕਦੇ ਹੋ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਬਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਲੈਕਚਰ ਦੀ ਪੀਡੀਐਫ ਲੈਣ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੀਡੀਐਫ ਲਿਖ ਦਿਓ ਤਾਂ ਤੁਹਾਨੂੰ ਪੀਡੀਐਫ ਭੇਜ ਦਿੱਤੀ ਜਾਊਗੀ। ਅੱਗੇ ਹੈਗਾ ਜੀ ਕੁਐਸਚਨ, ਦੇਖਣੀ ਕਿਸ ਭਾਰਤੀ ਰਾਜ ਦਾ ਰਵਾਇਤੀ ਲੋਕ ਨਾਚ ਹੈ? ਇਹਦਾ ਨਾਮ ਹੀ ਦੇਖਣੀ ਹੈ, ਤਾਂ ਇਹ ਪੁੱਛਿਆ ਗਿਆ ਵੀ ਕਿਹੜੇ ਸਟੇਟ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ ਜਾਂ ਲੋਕ ਨਾਚ ਮਨਾਇਆ ਜਾਂਦਾ ਹੈ, ਤਾਂ ਉਹ ਹੈ ਜੀ ਗੋਆ ਦਾ, ਠੀਕ ਹੈ। ਦੇਖਣੀ ਗੋਆ ਦਾ ਲੋਕ ਨਾਚ ਹੈ ਜੋ ਪੁਰਤਗਾਲੀ ਸ਼ਾਸਨ ਦੌਰਾਨ ਵਿਕਸਿਤ ਹੋਇਆ ਸੀ। ਇਹ ਗੋਆ ਦੇ ਪੇਂਡੂ ਜੀਵਨ ਨੂੰ ਦਰਸਾਉਂਦਾ ਹੈ ਤੇ ਮੁੱਖ ਤੌਰ ਤੇ ਔਰਤਾਂ ਦੁਆਰਾ ਇਹ ਕੀਤਾ ਜਾਂਦਾ ਹੈ। ਦੇਖਣੀ ਕਿੱਥੋਂ ਦਾ ਬਈ? ਗੋਆ ਦਾ। ਅੱਗੇ ਹੈਗਾ ਜੀ, ਕਥਕਲੀ ਦੀ ਸ਼ੁਰੂਆਤ ਕਿਸ ਰਾਜ ਵਿੱਚ ਹੋਈ ਸੀ? ਤਾਂ ਜਿਹੜਾ ਕਥਕਲੀ ਡਾਂਸ ਹੈ ਉਹ ਉਹਦੀ ਸ਼ੁਰੂਆਤ ਕਿੱਥੇ ਹੋਈ ਹੈ? ਤਾਂ ਉਹਦੀ ਸ਼ੁਰੂਆਤ ਹੋਈ ਹੈ ਕੇਰਲਾ ਦੇ ਵਿੱਚ, ਆਪਸ਼ਨ ਨੰਬਰ ਸੀ, ਠੀਕ ਹੈ। ਕਥਕਲੀ ਕੇਰਲਾ ਦਾ ਇੱਕ ਕਲਾਸੀਕਲ ਨਾਚ ਨਾਟਕ ਹੈ। ਇਹ ਆਪਣੇ ਵਿਸਤ੍ਰਿਤ ਮੇਕਅਪ, ਪੋਸ਼ਾਕਾਂ ਅਤੇ ਨਵਰਸ ਭਾਵਨਾਵਾਂ ਲਈ ਮਸ਼ਹੂਰ ਹੈ। ਆ ਦੇਖੋ ਇੱਥੇ ਇਹਨਾਂ ਨੇ ਕਿੰਨਾ ਮੇਕਅਪ ਕੀਤਾ ਹੋਇਆ, ਇਸੇ ਕਰਕੇ ਜਿਹੜਾ ਕਥਕਲੀ ਹੈ ਉਹ ਮਸ਼ਹੂਰ ਹੈ ਬਈ। ਅੱਗੇ ਹੈਗਾ ਛਾਊ ਨਾਚ ਨੂੰ ਯੂਨੈਸਕੋ ਦੁਆਰਾ ਕਿਸ ਵਜੋਂ ਮਾਨਤਾ ਪ੍ਰਾਪਤ ਹੋਈ? ਯੂਨੈਸਕੋ ਸੂਚੀ ਦੇ ਵਿੱਚ ਇਹਨੂੰ ਜੋੜਿਆ ਗਿਆ ਛਾਊ ਨਾਚ ਨੂੰ। ਤਾਂ ਇਹ ਕਿਹੜੀ ਉਹਦੇ ਵਿੱਚ ਜੋੜਿਆ ਗਿਆ? ਇੰਟੈਂਜੀਬਲ ਕਲਚਰਲ ਹੈਰੀਟੇਜ ਉਹਦੇ ਲਿਸਟ ਦੇ ਵਿੱਚ ਜੋੜਿਆ ਗਿਆ। ਕਿਹੜਾ? ਛਾਊ ਨਾਚ। ਛਾਊ ਨਾਚ ਇੱਕ ਮਾਰਸ਼ਲ ਨਾਚ ਹੈ। ਉੜੀਸਾ, ਮਯੂਰਭੰਜ, ਝਾਰਖੰਡ, ਸਰਾਇਕੇਲਾ ਅਤੇ ਪੱਛਮੀ ਬੰਗਾਲ ਪੁਰੂਲੀਆ ਵਿੱਚ ਕੀਤਾ ਜਾਂਦਾ। ਕਿੱਥੇ ਕਿੱਥੇ ਕੀਤਾ ਜਾਂਦਾ? ਉੜੀਸਾ ਦੇ ਵਿੱਚ, ਝਾਰਖੰਡ ਦੇ ਵਿੱਚ ਤੇ ਪੱਛਮੀ ਬੰਗਾਲ ਦੇ ਵਿੱਚ। ਕਿਹੜਾ? ਛਾਊ ਨਾਚ, ਠੀਕ ਹੈ। ਯੂਨੈਸਕੋ ਦੀ ਜਿਹੜੀ ਇੰਟੈਂਜੀਬਲ ਕਲਚਰਲ ਹੈਰੀਟੇਜ ਲਿਸਟ ਹੈ ਉਹਦੇ ਵਿੱਚ ਇਹਨੂੰ ਜੋੜਿਆ ਹੋਇਆ। ਅੱਗੇ ਹੈਗਾ ਜੀ, ਨਾਚ ਨਾਟਕ ਅੰਕੀਆ ਨਾਟ ਕਿਸ ਨਾਚ ਰੂਪ ਨਾਲ ਸੰਬੰਧਿਤ ਹੈ? ਅੰਕੀਆ ਨਾਟਕ ਕਿਹਦੇ ਨਾਲ ਸੰਬੰਧਿਤ ਹੈ? ਤਾਂ ਉਹ ਹੈਗਾ ਜੀ ਸਤਰੀਆ ਨਾਲ, ਆਪਸ਼ਨ ਨੰਬਰ ਬੀ। ਸਤਰੀਆ ਜਿਹੜੇ ਇਹਦੇ ਨਾਲ ਉਹ ਹੈ ਨਾਚ ਨਾਟ ਅੰਕੀਆ ਨਾਟ ਨਾਲ ਸੰਬੰਧਿਤ ਹੈ, ਠੀਕ ਹੈ। ਇਸ ਦੀ ਸ਼ੁਰੂਆਤ ਸ਼੍ਰੀਮੰਤ ਸ਼ੰਕਰਦੇਵ ਨੇ ਅਸਮ ਵਿੱਚ ਵੈਸ਼ਨਵ ਥੀਮ ਨੂੰ ਦਰਸਾਉਣ ਲਈ ਕੀਤੀ ਸੀ ਬਈ। ਤੇ ਇਹ ਕਿੱਥੋਂ ਕੀਤੀ ਹੈ? ਅਸਮ ਦੇ ਵਿੱਚ। ਸਤਰੀਆ ਕਿੱਥੋਂ ਦਾ? ਅਸਮ ਦਾ। ਆਪਾਂ ਪਹਿਲਾਂ ਵੀ ਕੁਐਸਚਨ ਪੜ੍ਹਿਆ ਇਹਦਾ।
ਅੱਗੇ ਹੈਗਾ, ਚਿਰਾਵ ਨਾਚ ਕਿਸ ਰਾਜ ਦੇ ਲੋਕ ਨਾਚ ਹੈ? ਚਿਰਾਵ ਇਹ ਕਿੱਥੋਂ ਦਾ ਹੈ? ਤਾਂ ਇਹ ਮਿਜ਼ੋਰਮ ਦਾ, ਆਪਸ਼ਨ ਨੰਬਰ ਸੀ। ਚਿਰਾਵ ਜਿਹੜਾ ਨਾਚ ਹੈ ਉਹ ਕਿੱਥੋਂ ਦਾ? ਮਿਜ਼ੋਰਮ ਦਾ। ਇਹਦੇ ਵਿੱਚ ਬਾਂਸ ਦੀਆਂ ਜਿਹੜੀਆਂ ਹੁੰਦੀਆਂ ਨੇ, ਤਾਂ ਇਹਨੂੰ ਬੰਬੂ ਡਾਂਸ ਵੀ ਕਿਹਾ ਜਾਂਦਾ। ਬਾਂਸ ਦੀਆਂ ਲੱਕੜਾਂ ਦੇ ਨਾਲ ਇਹ ਡਾਂਸ ਕਰਦੇ ਆ। ਚਿਰਾਗ ਮਿਜ਼ੋਰਮ ਦਾ ਮਸ਼ਹੂਰ ਬਾਂਸ ਨਾਚ ਹੈ। ਇਸ ਦਾ ਤਾਲਮੇਲ ਦਾ ਪ੍ਰਤੀਕ ਅਤੇ ਵਾਢੀ ਦੇ ਤਿਉਹਾਰਾਂ ਨਾਲ ਜੁੜਿਆ ਹੋਇਆ ਹੈ। ਜਦੋਂ ਆਪਾਂ ਵਾਢੀ ਕਰਦੇ ਹਾਂ, ਉਦੋਂ ਜਿਵੇਂ ਆਪਣੇ ਪੰਜਾਬ ਦੇ ਵਿੱਚ ਵਿਸਾਖੀ ਮਨਾਈ ਜਾਂਦੀ ਹੈ, ਤਾਂ ਉਵੇਂ ਮਿਜ਼ੋਰਮ ਦੇ ਵਿੱਚ ਕੀ ਹੈ, ਚਿਰਾਵ ਨਾਚ ਕੀਤਾ ਜਾਂਦਾ ਹੈ। ਅੱਗੇ ਹੈਗਾ ਜੀ, ਮੋਹਿਨੀ ਆਟਮ ਕੇਰਲ ਵਿੱਚ ਰਵਾਇਤੀ ਤੌਰ ਤੇ ਕਿਸ ਤਿਉਹਾਰ ਦੌਰਾਨ ਕੀਤਾ ਜਾਂਦਾ ਹੈ? ਤਾਂ ਜਦੋਂ ਓਨਮ ਦਾ ਤਿਉਹਾਰ ਆਉਂਦਾ ਤਾਂ ਮੋਹਿਨੀ ਆਟਮ ਉਦੋਂ ਕੀਤਾ ਜਾਂਦਾ। ਕੇਰਲ ਦੇ ਵਿੱਚ ਓਨਮ ਦਾ ਤਿਉਹਾਰ ਮਨਾਇਆ ਜਾਂਦਾ ਬਈ, ਠੀਕ ਹੈ, ਉਦੋਂ ਕਿਹੜਾ ਡਾਂਸ ਕੀਤਾ ਜਾਂਦਾ? ਮੋਹਿਨੀ ਆਟਮ। ਆ ਇੱਥੇ ਇਮੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਓਨਮ ਦੌਰਾਨ ਕੀਤਾ ਜਾਂਦਾ ਹੈ। ਇਹ ਲਾਸੀਆ ਸ਼ੈਲੀ ਦੀ ਪਾਲਣਾ ਕਰਦਾ ਹੈ, ਜੋ ਕੋਮਲ ਅਤੇ ਨਾਰੀ ਹਰਕਤਾਂ ਦਾ ਜ਼ੋਰ ਦਿੰਦਾ ਬਈ। ਅੱਗੇ ਹੈਗਾ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਨਾਚ ਰੂਪ ਰਵਾਇਤੀ ਤੌਰ ਤੇ ਪ੍ਰੋਸੇਨੀਅਮ ਸਟੇਜ ਥੀਏਟਰ ਤੇ ਨਹੀਂ ਕੀਤਾ ਜਾਂਦਾ? ਤਾਂ ਉਹ ਕਿਹੜਾ? ਛਾਊ, ਆਪਸ਼ਨ ਨੰਬਰ ਡੀ। ਛਾਊ ਰਵਾਇਤੀ ਤੌਰ ਤੇ ਖੁੱਲੇ ਮੈਦਾਨ ਵਿੱਚ ਕੀਤਾ ਜਾਂਦਾ ਹੈ। ਇਹ ਕਮਿਊਨਿਟੀ ਤਿਉਹਾਰਾਂ ਨਾਲ ਜੁੜਿਆ ਹੋਇਆ ਹੈ ਤੇ ਨਾ ਕਿ ਬੰਦ ਸਟੇਜਾਂ ਨਾਲ। ਇਹ ਸਟੇਜਾਂ ਤੇ ਨਹੀਂ ਕੀਤਾ ਜਾਂਦਾ, ਇਹ ਤੇ ਕਮਿਊਨਿਟੀ ਤਿਉਹਾਰਾਂ ਨਾਲ ਜੁੜਿਆ ਹੋਇਆ ਵੀ ਇਹ ਜਿਹੜਾ ਡਾਂਸ ਹੈ ਕਿਹੜਾ? ਛਾਊ ਨਾਚ। ਅੱਗੇ ਹੈਗਾ, ਬੀਹੂ ਨਾਚ ਕਿਸ ਤਿਉਹਾਰ ਦੌਰਾਨ ਕੀਤਾ ਜਾਂਦਾ ਹੈ? ਤਾਂ ਬੀਹੂ ਕੀਤਾ ਜਾਂਦਾ ਜੀ ਆਲ ਆਫ the above, ਯਾਨੀ ਕਿ ਮੇਘ ਬੀਹੂ, ਰੰਗੋਲੀ ਬੀਹੂ ਤੇ ਕਾਟੀ ਬੀਹੂ। ਇਹ ਬੀਹੂ ਅਸਮ ਦੇ ਤਿੰਨੇ ਮੁੱਖ ਮੁੱਖ ਤਿਉਹਾਰ ਨੇ ਤੇ ਖੇਤੀਬਾੜੀ ਦੇ ਤਿਉਹਾਰ ਨੇ, ਠੀਕ ਹੈ ਜੀ। ਇਹ ਮਾਘ ਰੋਂਗਾ ਜਨਵਰੀ ਦੇ ਵਿੱਚ, ਰੋਂਗਾਲੀ ਅਪ੍ਰੈਲ ਨਵਾਂ ਸਾਲ ਮਨਾਇਆ ਜਾਂਦਾ ਜਦੋਂ, ਤੇ ਕਾਟੀ ਅਕਤੂਬਰ ਦੇ ਵਿੱਚ, ਠੀਕ ਹੈ, ਕਾਟੀ ਬੀਹੂ ਅਕਤੂਬਰ ਦੇ ਵਿੱਚ ਮਨਾਇਆ ਜਾਂਦਾ ਹੈ। ਇਹ ਤਿੰਨੋਂ ਜਿਹੜੇ ਜਦੋਂ ਵੀ ਕਿਤੇ ਬੀਹੂ ਲਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਾਂ ਉੱਥੋਂ ਤੁਸੀਂ ਅਸਮ ਦਾ ਤਿਉਹਾਰ ਲਾ ਦੇਣਾ, ਕੋਈ ਵੀ ਹੋਵੇ। ਅੱਗੇ ਹੈਗਾ ਜੀ, ਹੌਰਨਬਿਲ ਤਿਉਹਾਰ ਭਾਰਤ ਦੇ ਕਿਸ ਰਾਜ ਵਿੱਚ ਮਨਾਇਆ ਜਾਂਦਾ ਹੈ? ਹੌਰਨਬਿਲ ਮਨਾਇਆ ਜਾਂਦਾ ਜੀ ਨਾਗਾਲੈਂਡ ਦੇ ਵਿੱਚ, ਆਪਸ਼ਨ ਨੰਬਰ ਸੀ। ਹੌਰਨਬਿਲ ਨੂੰ ਤਿਉਹਾਰਾਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਇਹ ਨਾਗਾ ਕਬੀਲਿਆਂ ਦੇ ਸੱਭਿਆਚਾਰ, ਯੁੱਧ ਪਰੰਪਰਾਵਾਂ ਅਤੇ ਏਕਤਾ ਨੂੰ ਦਰਸਾਉਂਦਾ। ਕਿਹੜੇ ਕਬੀਲਿਆਂ ਦਾ? ਨਾਗ ਕਬੀਲਿਆਂ ਦਾ। ਕਿਹੜਾ ਤਿਉਹਾਰ ਹੈ ਬਈ? ਹੌਰਨਬਿਲ ਤਿਉਹਾਰ ਕਿੱਥੇ ਮਨਾਇਆ ਜਾਂਦਾ ਹੈ? ਨਾਗਾਲੈਂਡ ਦੇ ਵਿੱਚ। ਅੱਗੇ ਹੈਗਾ ਜੀ, ਕਿਹੜਾ ਕਲਾਸੀਕਲ ਨਾਚ ਤੇਜ਼ ਪੈਰਾਂ ਦੀ ਗਤੀ ਅਤੇ ਚੱਕਰਾਂ ਯਾਨੀ ਕਿ ਸਪਿਨ ਲਈ ਜਾਣਿਆ ਜਾਂਦਾ ਹੈ? ਇਹਦੇ ਵਿੱਚ ਵੀ ਜਿਹੜੀ ਆਹ ਡਾਂਸ ਕਰਦੀ ਆ ਉਹ ਕੁੜੀ ਐਵੇਂ ਘੁੰਮਦੀ ਆ, ਤਾਂ ਉਹ ਹੈ ਜੀ Kathak, option number B. Kathak ਉੱਤਰੀ ਭਾਰਤ ਦਾ ਨਾਚ ਹੈ। ਇਹ ਕਹਾਣੀ ਸੁਣਾਉਣ ਅਤੇ ਤੇਜ਼ ਪੈਰਾਂ ਦੀ ਗਤੀ ਤੇ ਚੱਕਰਾਂ ਲਈ ਮਸ਼ਹੂਰ ਹੈ ਬਈ। ਅੱਗੇ ਹੈਗਾ, ਕਿਹੜਾ ਕਲਾਸੀਕਲ ਨਾਚ ਅਭਿਨੈ ਤੇ ਜ਼ੋਰ ਦੇਣ ਨਾਲ ਨਾਟ ਨਾਟਿਆ ਸ਼ਾਸਤਰ ਦੇ ਸਿਧਾਂਤਾਂ ਦੇ ਸਭ ਤੋਂ ਨੇੜੇ ਹੈ? ਤਾਂ ਉਹ ਹੈਗਾ ਜੀ ਭਾਰਤ ਨਾਟਿਅਮ। ਇਹ ਸਖਤੀ ਨਾਲ ਕਲਾਸੀਕਲ ਗ੍ਰੰਥਾਂ ਤੇ ਆਧਾਰਿਤ ਹੈ ਤੇ ਅਭਿਨੈ ਯਾਨੀ ਕਿ ਐਕਸਪ੍ਰੈਸ਼ਨ ਤੇ ਸਭ ਤੋਂ ਵੱਧ ਜ਼ੋਰ ਦਿੰਦਾ ਆ। ਦੇਖੋ ਤੁਸੀਂ ਇੱਥੇ ਆ ਜਿਹੜੀ ਲੇਡੀਜ਼ ਕਰ ਰਹੀ ਹੈ ਤੇ ਇਹਦੇ ਐਕਸਪ੍ਰੈਸ਼ਨ ਦੇਖ ਸਕਦੇ ਹੋ, ਤਾਂ ਉਹਦੇ ਨਾਲ ਜੁੜਿਆ ਹੋਇਆ ਭਾਰਤ ਨਾਟਿਅਮ। ਅੱਗੇ ਹੈਗਾ ਜੀ, ਲੋਸਾਰ ਦਾ ਤਿਉਹਾਰ ਕਿਸ ਖੇਤਰ 'ਚ ਮਨਾਇਆ ਜਾਂਦਾ ਹੈ? ਲੋਸਾਰ ਦਾ ਮਨਾਇਆ ਜਾਂਦਾ ਵੀ ਲਦਾਖ ਦੇ ਵਿੱਚ, ਆਪਸ਼ਨ ਨੰਬਰ ਏ। ਲੋਸਾਰ ਨੂੰ ਤਿੱਬਤੀ ਦਾ ਨਵਾਂ ਸਾਲ ਵੀ ਕਿਹਾ ਜਾਂਦਾ ਹੈ। ਇਹ ਲਦਾਖ ਵਿੱਚ ਬੋਧੀ ਭਾਈਚਾਰੇ ਨੂੰ ਦੁਆਰਾ ਮਨਾਇਆ ਜਾਂਦਾ ਹੈ ਤੇ ਇਸ ਵਿੱਚ ਸ਼ਮ ਨਾਚ ਸ਼ਾਮਲ ਹੁੰਦਾ ਹੈ। ਕਿੱਥੋਂ ਦਾ ਤਿਉਹਾਰ ਆ ਬਈ ਲੋਸਾਰ? ਲਦਾਖ ਦਾ। ਅੱਗੇ ਹੈਗਾ ਜੀ, ਕਿਹੜਾ ਤਿਉਹਾਰ ਸਿੱਧੇ ਤੌਰ ਤੇ ਝੂਮ ਖੇਤੀ ਯਾਨੀ ਕਿ ਝੂਮ ਕਲਟੀਵੇਸ਼ਨ ਦੇ ਚੱਕਰਾਂ ਨਾਲ ਜੁੜਿਆ ਹੋਇਆ ਹੈ? ਝੂਮ ਕਲਟੀਵੇਸ਼ਨ ਹੁੰਦੀ ਹੈ, ਕਲਟੀਵੇਸ਼ਨ ਦੇ ਕਈ ਪ੍ਰਕਾਰ ਨੇ, ਠੀਕ ਹੈ। ਜਦੋਂ ਆਪਾਂ ਉਹ ਟੌਪਿਕ ਕਰਾਵਾਂਗੇ, ਉਹਦੇ ਵਿੱਚ ਮੈਂ ਸਾਰੀਆਂ ਚੀਜ਼ਾਂ ਦੱਸੂੰਗਾ। ਤਾਂ ਇਹ ਹੈ ਚਾਪਚਾਰ ਕੁੱਟ ਨਾਲ, ਠੀਕ ਹੈ। ਜਿੱਥੇ ਕੁੱਟ ਆ ਜੇ ਚਾਪਚਾਰ ਕੁੱਟ, ਕੋਈ ਹੋਰ ਕੁੱਟ, ਤਾਂ ਉਹ ਹੋਇਆ ਮਿਜ਼ੋਰਮ ਦੇ ਤਿਉਹਾਰ, ਠੀਕ ਹੈ ਬਈ। ਇਹ ਮਿਜ਼ੋਰਮ ਦਾ ਤਿਉਹਾਰ ਹੈ ਜੋ ਜੰਗਲ ਸਾਫ਼ ਕਰਨ ਯਾਨੀ ਕਿ ਝੂਮ ਕਲਟੀਵੇਸ਼ਨ ਤੋਂ ਬਾਅਦ ਅਤੇ ਇਸ ਦੀ ਬਿਜਾਈ ਤੋਂ ਪਹਿਲਾਂ ਮਨਾਇਆ ਜਾਂਦਾ ਹੈ। ਉੱਥੇ ਕੀ ਹੈ ਵੀ ਮਿਜ਼ੋਰਮ ਦੇ ਵਿੱਚ ਜੰਗਲਾਂ ਦੀ ਸਫਾਈ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਬਿਜਾਈ ਕੀਤੀ ਜਾਂਦੀ ਹੈ। ਉਸ ਤੋਂ ਪਹਿਲਾਂ ਇਹ ਤਿਉਹਾਰ ਮਨਾਇਆ ਜਾਂਦਾ ਚਾਪਚਾਰ ਕੁੱਟ। ਅੱਗੇ ਹੈਗਾ, ਮਾਮਲਾਪੁਰਮ ਡਾਂਸ ਫੈਸਟੀਵਲ ਕਿਸ ਪਿਛੋਕੜ ਦੀ ਵਰਤੋਂ ਕਰਦਾ ਹੈ? ਤਾਂ ਇਹ ਹੈ ਜੀ temple architect, option number C। ਇਹ ਤਮਿਲਨਾਡੂ ਵਿੱਚ ਯੂਨੈਸਕੋ ਦੀ ਵਿਰਾਸਤ ਅਰਜੁਨ ਦੀ ਤਪੱਸਿਆ ਅਤੇ ਸੋਰ ਟੈਂਪਲ ਵਰਗੇ ਪੱਲਵ ਸਮਾਰਕਾਂ ਦੇ ਸਾਹਮਣੇ ਹੁੰਦਾ ਹੈ। ਅਗਲਾ ਕੁਐਸਚਨ ਹੈ ਬਈ ਆਪਣਾ, ਕਿਹੜਾ ਤਿਉਹਾਰ ਪੈਸਟਰੋਲ ਜੀਵਨ ਤੋਂ ਸਥਾਈ ਖੇਤੀਬਾੜੀ ਵੱਲ ਤਬਦੀਲ ਦਾ ਪ੍ਰਤੀਕ ਹੈ? ਤਾਂ ਉਹ ਹੈਗਾ ਜੀ ਬੰਗਲਾ, ਆਪਸ਼ਨ ਨੰਬਰ ਏ। ਬੰਗਲਾ ਮੇਘਾਲਿਆ ਦੀ ਗਾਰੋ ਜਨਜਾਤੀ ਦਾ ਵਾਢੀ ਦਾ ਤਿਉਹਾਰ ਹੈ। ਜਦੋਂ ਮੇਘਾਲਿਆ ਦੇ ਵਿੱਚ ਗਾਰੋ ਜਨਜਾਤੀ ਵਾਢੀ ਕਰਦੀ ਹੈ ਸਟਾਰਟ, ਤਾਂ ਉੱਥੇ ਕਿਹੜਾ ਤਿਉਹਾਰ ਮਨਾਇਆ ਜਾਂਦਾ? ਬੰਗਲਾ। ਸੂਰਜ ਦੇਵਤਾ ਦੇ ਧੰਨਵਾਦ ਵਜੋਂ ਇਸ ਨੂੰ ਸੌ ਡਰਮਾਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਇਹ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਵੀ ਸੌ ਡਰਮਾਂ ਦਾ ਤਿਉਹਾਰ ਕਿਹਨੂੰ ਕਿਹਾ ਜਾਂਦਾ ਹੈ? ਤਾਂ ਉਹ ਹੈ ਜੀ ਬੰਗਲਾ। ਇਹ ਮਨਾਇਆ ਕਿੱਥੇ ਜਾਂਦਾ ਹੈ? ਮੇਘਾਲਿਆ ਦੇ ਵਿੱਚ। ਕਿਹੜੀ ਜਾਤੀ ਮਨਾਉਂਦੀ ਹੈ? ਗਾਰੋ ਜਨਜਾਤੀ, ਠੀਕ ਹੈ। ਤੇ ਹੈਗਾ ਕਾਹਦਾ ਤਿਉਹਾਰ ਹੈ ਇਹ? ਵਾਢੀ ਦਾ ਤਿਉਹਾਰ। ਤੁਸੀਂ ਕੁਐਸਚਨ ਇਹਦੇ ਵਿੱਚੋਂ ਆਪਣੇ ਆਪ ਕ੍ਰੀਏਟ ਕਰ ਸਕਦੇ ਹੋ। ਅੱਗੇ ਹੈਗਾ ਜੀ, ਉੜੀਸਾ ਵਿੱਚ ਝੋਨੇ ਦੀ ਕਟਾਈ ਤੋਂ ਬਾਅਦ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਤਾਂ ਉਹ ਮਨਾਇਆ ਜਾਂਦਾ ਨੁਖਾਈ ਫੈਸਟੀਵਲ, ਠੀਕ ਹੈ। ਉੜੀਸਾ ਦੇ ਵਿੱਚ ਜਦੋਂ ਝੋਨੇ ਦੀ ਕਟਾਈ ਹੋ ਜਾਂਦੀ ਹੈ, ਉਸ ਤੋਂ ਬਾਅਦ ਕਿਹੜਾ ਫੈਸਟੀਵਲ ਮਨਾਇਆ ਜਾਂਦਾ ਹੈ? ਨੁਖਾਈ। ਨੁਖਾਈ ਦਾ ਅਰਥ ਹੈ ਨਵਾਂ ਖਾਣਾ। ਇਹ ਪੱਛਮੀ ਉੜੀਸਾ ਵਿੱਚ ਖੇਤੀਬਾੜੀ ਦਾ ਮੁੱਖ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ। ਅੱਗੇ ਹੈਗਾ ਜੀ, ਲੋਕ ਨਾਚ ਕਾਵਲੀਆ ਕਿਸ ਭਾਰਤੀ ਰਾਜ ਨਾਲ ਸੰਬੰਧਿਤ ਹੈ? ਕਵਿਲਿਆ ਹੈਗਾ ਜੀ ਰਾਜਸਥਾਨ ਨਾਲ, ਆਪਸ਼ਨ ਨੰਬਰ ਸੀ, ਠੀਕ ਹੈ। ਰਾਜਸਥਾਨ ਨਾਲ ਕਵਿਲਿਆ ਜਿਹੜਾ ਤਿਉਹਾਰ ਹੈ ਇਹ ਸੰਬੰਧਿਤ ਹੈ ਤੇ ਜਿਹੜੇ ਇਹ ਸਪੇਰੇ ਭਾਈਚਾਰੇ ਦੇ ਸਨੇਕ ਚਾਰਮਰ ਹੁੰਦੇ ਆ, ਉਹਨਾਂ ਦੀ ਕਮਿਊਨਿਟੀ ਦੁਆਰਾ ਇਹ ਮਨਾਇਆ ਜਾਂਦਾ ਹੈ। ਇਹ ਯੂਨੈਸਕੋ ਦੀ ਵਿਰਾਸਤ ਸੂਚੀ ਵਿੱਚ ਵੀ ਸ਼ਾਮਲ ਕੀਤਾ ਹੋਇਆ ਹੈ। ਅੱਗੇ ਹੈਗਾ, ਮਣੀਪੁਰੀ ਨਾਚ ਮੁੱਖ ਤੌਰ ਤੇ ਕਿਹੜੇ ਵਿਸ਼ਿਆਂ ਨੂੰ ਦਰਸਾਉਂਦਾ ਹੈ? ਤਾਂ ਉਹ ਦਰਸਾਉਂਦਾ ਜੀ ਰਾਧਾ ਕ੍ਰਿਸ਼ਨ ਲੀਜੈਂਡਸ, ਠੀਕ ਹੈ। ਮਣੀਪੁਰ ਨਾਚ ਵੈਸ਼ਨੋਨਾਥ ਵੈਸ਼ਨਵਾਦ ਨਾਲ ਜੁੜਿਆ ਹੋਇਆ ਹੈ, ਰਾਧਾ ਕ੍ਰਿਸ਼ਨ ਦੇ ਬ੍ਰਹਮ ਪ੍ਰੇਮ ਰਾਸਲੀਲਾ ਨੂੰ ਦਰਸਾਉਂਦਾ ਬਈ, ਠੀਕ ਹੈ। ਮਣੀਪੁਰ ਦੇ ਵਿੱਚ ਇਹ ਮੁੱਖ ਤਿਉਹਾਰ ਹੈ ਰਾਧਾ ਕ੍ਰਿਸ਼ਨ ਲੀਜੈਂਡ ਨਾਲ ਜਿਹੜਾ ਮਨਾਇਆ ਜਾਂਦਾ। ਅੱਗੇ ਹੈਗਾ ਜੀ ਆਪਣਾ ਕੁਐਸਚਨ, ਕਿਹੜਾ ਤਿਉਹਾਰ ਸੂਰਜ ਦੇਵਤਾ ਦੀ ਪੂਜਾ ਦਾ ਪ੍ਰਤੀਕ ਹੈ ਤੇ ਮੁੱਖ ਤੌਰ ਤੇ ਬਿਹਾਰ ਵਿੱਚ ਮਨਾਇਆ ਜਾਂਦਾ ਹੈ। ਸੂਰਜ ਦੇਵਤਾ ਦੀ ਪੂਜਾ ਨਾਲ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਤਾਂ ਉਹ ਹੈ ਛਠ ਪੂਜਾ, ਆਪਸ਼ਨ ਨੰਬਰ ਬੀ। ਠੀਕ ਹੈ ਜੀ, ਛਠ ਪੂਜਾ ਜਿਹੜਾ ਕਿੱਥੋਂ ਦੇ ਮਨਾਇਆ ਜਾਂਦਾ ਹੈ ਬਈ? ਬਿਹਾਰ ਦੇ ਵਿੱਚ ਹੈਗਾ। ਕਿਹਦੇ ਨਾਲ ਸੰਬੰਧਿਤ ਹੈ? ਸੂਰਜ ਦੇਵਤਾ ਦੀ ਪੂਜਾ ਦੇ ਨਾਲ ਸੰਬੰਧਿਤ। ਛਠ ਪੂਜਾ ਸੂਰਜ ਦੇਵਤਾ ਅਤੇ ਛਠ ਛਠੀ ਨੂੰ ਛਠੀ ਮਈਆ ਨੂੰ ਸਮਰਪਿਤ ਹੈ ਤੇ ਬਿਹਾਰ ਵਿੱਚ, ਪੂਰਬੀ ਉੱਤਰ ਪ੍ਰਦੇਸ਼ ਵਿੱਚ ਇਹ ਮਨਾਈ ਜਾਂਦੀ ਹੈ। ਅੱਗੇ ਹੈਗਾ, ਪੰਜਾਬ ਦੀ ਵਾਢੀ ਦੇ ਤਿਉਹਾਰ ਵਜੋਂ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਪੰਜਾਬ ਦੇ ਵਿੱਚ ਮਨਾਇਆ ਜਾਂਦਾ ਜੀ ਵਿਸਾਖੀ। ਠੀਕ ਹੈ, ਤੇਰਾਂ ਅਪ੍ਰੈਲ ਨੂੰ ਵਿਸਾਖੀ ਮਨਾਈ ਜਾਂਦੀ ਹੈ। ਵਿਸਾਖੀ ਹਾੜੀ ਦੀ ਫਸਲ ਕਣਕ ਦੀ ਵਾਢੀ ਦਾ ਪ੍ਰਤੀਕ ਹੈ। ਇਹ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਥਾਪਨਾ ਦਾ ਮਹੱਤਵਪੂਰਨ ਦਿਨ ਹੈ ਬਈ। ਠੀਕ ਹੈ ਜੀ, ਉਦੋਂ ਤੋਂ ਵਿਸਾਖੀ ਮਨਾਉਂਦੇ ਆ ਰਹੇ ਆ, ਆਪਸ਼ਨ ਨੰਬਰ ਬੀ ਵਿਸਾਖੀ। ਤਾਂ ਇਹ ਸੀ ਜੀ ਅੱਜ ਦੇ ਆਪਣੇ ਜਿੰਨੇ ਆਪਾਂ ਫੈਸਟੀਵਲ ਜਾਂ ਜਿਹੜੇ ਆਪਣਾ ਡਾਂਸ ਦੇਖੇ ਨੇ, ਉਹਨਾਂ ਦੀ ਵੀਡੀਓ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਗਜ਼ਾਮ ਪਲੱਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੀ ਸਵੇਰੇ ਸਾਢੇ ਅੱਠ ਵਜੇ ਕਰੰਟ ਅਫੇਅਰ ਦੀ ਵੀਡੀਓ ਆਉਂਦੀ ਆ, ਉਹਨੂੰ ਦੇਖਣਾ ਨਾ ਭੁੱਲਣਾ। ਠੀਕ ਹੈ, ਟੌਪਿਕ ਵਾਈਜ਼ ਜਿਹੜੀ ਆਪਣੀ ਵੀਡੀਓ ਆਉਂਦੀ ਹੈ, ਉਹ ਆਉਂਦੀ ਹੈ ਜੀ ਸ਼ਾਮ ਨੂੰ ਸੱਤ ਵਜੇ। ਅੱਜ ਥੋੜੀ ਸਿਹਤ ਖਰਾਬ ਹੋਣ ਕਰਕੇ ਆਵਾਜ਼ ਥੋੜੀ ਜਿਹੀ ਖਰਾਬ ਸੀ, ਉਹਨੂੰ ਭਾਈ ਤੁਸੀਂ ਐਡਜਸਟ ਕਰ ਲਿਓ। ਠੀਕ ਹੈ, ਤੇ ਹੋਰ ਤੁਹਾਨੂੰ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਹੈ, ਤੁਸੀਂ ਵੀਡੀਓ ਟੌਪਿਕ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ, ਤੇ ਇਸ ਲੈਕਚਰ ਦੀ ਪੀਡੀਐਫ ਲੈਣ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੀਡੀਐਫ ਲਿਖ ਦੇਣਾ ਹੈ, ਤੁਹਾਨੂੰ ਪੀਡੀਐਫ ਭੇਜ ਦਿੱਤੀ ਜਾਊਗੀ। ਅੱਜ ਦੇ ਲਈ ਇੰਨਾ ਹੀ, ਧੰਨਵਾਦ।